ਮੇਰਾ ਨਾਮ ਦੀਵਾ ਬਲਵੰਤ ਪੰਜਾਬੀ ਰਾਈਟਰ ਆ ਤੇ ਚિત੍ਰਕਾਰ ਆ ਇਹ ਮੈਨੂੰ ਇੱਕ ਦੋ ਦਿਨ ਪਤਾ ਲੱਗਿਆ ਹੈ ਕਿ ਸਾਡੇ ਸ਼ਹਿਰ ਦੇ ਵਿੱਚ ਬਾਈਪਾਸ ਦੇ ਉੱਤੇ ਇੱਕ ਨਵਾਂ ਚੌਕ ਬਣਿਆ ਹੈ ਜ਼ਿਲ੍ਹਾ ਪ੍ਰਸ਼ਾਸਨ ਔਰ ਰਮਨਬੈਲ ਦੀ ਅਫਰਟਸ ਦੇ ਨਾਲ ਔਰ ਇੱਕ ਡਿਫਰੈਂਟ ਤਰ੍ਹਾਂ ਦਾ ਪਰ ਪਸੂ ਫੁੱਲ ਜਿਹੜਾ ਇਹ ਜਿਹੜਾ ਚੌਕ ਹੈਗਾ ਪਰ ਨਾ ਸ਼ਹਿਰ ਦੇ ਵਿੱਚ ਹੋਰ ਚੌਕ ਨੇ ਉਹਨਾਂ ਦਾ ਕੋਈ ਮਤਲਬ ਨਹੀਂ ਹੈ ਇਸ ਚੌਕ ਦਾ ਇੱਕ ਖਾਸ ਮਕਸਦ ਹੈ ਮਤਲਬ ਹੈ ਜਿਹੜਾ ਕਿ ਆਮ ਲੋਕਾਂ ਨੂੰ ਇੱਕ ਤਾਂ ਆਪਣੀ ਮਾਂ ਬੋਲੀ ਦੇ ਨਾਲ ਜਿਹੜਾ ਜੋੜਨ ਦਾ ਉਪਰਾਹਲਾ ਹੈ ਦੂਸਰਾ ਜਿਹੜਾ ਸਾਡੇ ਬੇਟੀ ਪੜਾਓ ਬੇਟੀ ਬਚਾਓ ਦਾ ਜਿਹੜਾ ਇੱਕ ਨੈਸ਼ਨਲ ਨਾਰਾ ਦਿੱਤਾ ਗਿਆ ਸੀ ਉਹਦੇ ਵਿੱਚ ਇਹਦੇ ਵਿੱਚ ਜਿਹੜੀਆਂ ਉਹਦਾ ਮਤਲਬ ਹੱਲ ਕਰੇਗਾ ਕਿਉਂਕਿ ਬੱਚੀਆਂ ਨੂੰ ਬੇਟੀਆਂ ਨੂੰ ਅੱਜ ਤੋਂ 40 50 ਸਾਲ ਪਹਿਲਾਂ ਬਹੁਤੀ ਐਜੂਕੇਸ਼ਨ ਨਹੀਂ ਸੀ ਦਿੱਤੀ ਜਾਂਦੀ ਐਵੇਂ ਚਾਰ ਪੰਜ ਦਿਮਾਤਾ ਪੜਾ ਕੇ ਉਹਨਾਂ ਦਾ ਵਿਆਹ ਕਰ ਦਿੱਤਾ ਜਾਂਦਾ ਸੀ ਰਸੋਈ ਦਾ ਕੰਮ ਸਿਲਾਈ ਕਢਾਈ ਦਾ ਕੰਮ ਕਰਾ ਕੇ ਉਹਨਾਂ ਨੂੰ ਅਗਲੇ ਘਰ ਤੋਰ ਦਿੱਤਾ ਜਾਂਦਾ ਸੀ لیکن ਕੁਝ ਸਾਲਾਂ ਬਾਅਦ ਹੌਲੀ ਹੌਲੀ ਜਿਹੜੀ ਹੈ ਤਰੱਕੀ ਹੋਈ ਹੈ ਕਿ ਸਾਡੀਆਂ ਬੇਟੀਆਂ ਪੜ੍ਹ ਕੇ ਚੰਗੇ ਅਹੁਦਿਆਂ ਤੇ ਪਹੁੰਚੀਆਂ ਔਰ ਜਿਹੜੀ ਸਭ ਤੋਂ ਮਹੱਤਵਪੂਰਨ ਗੱਲ ਇਹਦੇ ਵਿੱਚ ਜਿਹੜੀ ਮਾਂ ਬੋਲੀ ਮਾਂ ਬੋਲੀ ਦਾ ਮਤਲਬ ਕੋਈ ਵੀ ਮਾਂ ਉਹਦੀ ਕੋਈ ਵੀ ਭਾਸ਼ਾ ਹੋਵੇ ਸਭ ਤੋਂ ਪਹਿਲਾਂ ਬੱਚਾ ਜਿਹੜਾ ਉਹ ਆਪਣੀ ਮਾਂ ਦੀ ਬੋਲੀ ਸਿੱਖਦਾ ਕਿਉਂਕਿ ਬੱਚੇ ਨੇ ਹਮੇਸ਼ਾ ਮਾਂ ਦੇ ਕੋਲ ਹੀ ਰਹਿਣਾ ਹੁੰਦਾ ਇਸ ਕਰਕੇ ਇਸ ਜਿਹੜੀ ਮਾਂ ਬੋਲੀ ਆ ਦੀ ਜਿਹੜੀ ਹੈ ਇੱਜ਼ਤ ਔਰ ਮਾਣ ਜਿਹੜਾ ਹਰ ਕੌਮ ਨੂੰ ਹਰ ਧਰਮ ਨੂੰ ਕਰਨਾ ਚਾਹੀਦਾ ਕਿਉਂਕਿ ਮਾਂ ਬੋਲੀ ਦਾ ਸਬੰਧ ਕਿਸੇ ਧਰਮ ਦੇ ਨਾਲ ਨਹੀਂ ਹੈ ਇਹ ਮਾਂ ਦੇ ਨਾਲ ਸਬੰਧ ਹੈ ਔਰ ਇਸ ਚੌਂਕ ਦੇ ਵਿੱਚ ਇਹ ਜਿਹੜੀਆਂ ਨਵੀਆਂ ਪਿਰਤਾਂ ਪਈਆਂ ਨੇ ਮੈਂ ਜ਼ਿਲ੍ਹਾ ਪ੍ਰਸ਼ਾਸਨ ਔਰ ਰਮਨ ਬੈਲ ਹੋਣਾ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਉਹਨਾਂ ਦੀ ਬਹੁਤ ਮਿਹਰਬਾਨੀ ਸਮਝਦਾ ਕਿ ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਔਰ ਇਹ ਕਾਮ ਜਨਤਾ ਵਾਸਤੇ ਇੱਕ ਗਿਫਟ ਦਿੱਤਾ ਸੇਮਰਾਨੀ ਲੈਕਚਰਰ ਪੰਜਾਬੀ ਸਰਕਾਰੀ ਕੰਨਿਆ ਸੀਨੀਅਰ ਸੈਂਟਰੀ ਸਕੂਲ ਗੁਰਦਾਸਪੁਰ ਅੱਜ ਅਸੀਂ ਇਸ ਚੌਕ 'ਤੇ ਪਹੁੰਚੇ ਹਾਂ ਇਸ ਚੌਕ ਨੂੰ ਦੇਖਣ ਵਾਸਤੇ ਪੰਜਾਬ ਸਰਕਾਰ ਦੀ ਰਹਿਨਮਾਈ ਵਿੱਚ ਸਾਡੇ ਸ਼ਹਿਰ ਦੇ ਮਾਨ ਜੋ ਪੰਜਾਬ ਪੰਜਾਬ ਹੈਲਥ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬੈਲ ਜੀ ਨੇ ਇਹ ਜਤਨਾ ਸਤਕਾ ਇਸ ਚੌਂਕ ਦਾ ਉਦਘਾਟਨ ਕੀਤਾ ਗਿਆ ਜਿਹੜਾ ਕਿ ਬਹੁਤ ਹੀ ਇੱਕ ਸ਼ਲਾਘਾਯੋਗ ਕਦਮ ਹੈ ਸ਼੍ਰੀ ਰਮਨ ਬੈਲ ਜੀ ਨੇ ਇਹ ਜਿਹੜਾ ਕਦਮ ਚੁੱਕਿਆ ਹੈ ਇਹ ਸਾਰੇ ਆਉਣ ਵਾਲੇ ਨੌਜਵਾਨ ਪੀੜ੍ਹੀ ਵਾਸਤੇ ਜਾਂ ਬੱਚਿਆਂ ਵਾਸਤੇ ਇੱਕ ਬਹੁਤ ਵਧੀਆ ਉਪਰਾਲਾ ਹੈ ਤੇ ਪੰਜਾਬੀ ਭਾਸ਼ਾ ਨੂੰ ਪੁਰਫੁੱਲਤ ਕਰਨ ਵਾਸਤੇ ਇਹ ਬੱਚਿਆਂ ਨੇ ਜਿਵੇਂ ਬੱਚਿਆਂ 'ਚ ਰੁਝਾਨ ਹੋ ਰਿਹਾ ਵਿਦੇਸ਼ੀ ਭਾਜਾ ਦੇ ਵੱਲ ਨੂੰ ਵੱਧ ਰਹੇ ਨੇ ਵਿਦੇਸ਼ੀ ਸੱਭਿਆਚਾਰ ਵੱਲ ਵੱਧ ਰਹੇ ਨੇ ਉਸ ਬੱਚਿਆਂ ਨੂੰ ਇਸ ਚੌਂਕ ਤੋਂ ਥੋੜੀ ਜੀ ਮਤਲਬ ਕਿ ਵਧੀਆ ਮਿਲੇਗਾ ਕਿ ਉਹ ਆਪਣੀ ਭਾਸ਼ਾ ਨੂੰ ਸਤਿਕਾਰ ਤੇ ਪਿਆਰ ਵਧੇਗਾ ਪਰ ਇਹ ਸਾਰਾ ਕੁਝ ਸ਼੍ਰੀ ਰਮਨ ਵੈਲ ਦੀ ਇਹ ਜਤਨਾ ਸਦਕਾ ਹੀ ਹੋ ਸਕਿਆ ਹੈ ਜ਼ਲਾ ਪਸ਼ਾ ਅਫਸਰ ਗੁਰਦਾਸਪੁਰ ਇਹ ਚੌਂਕ ਪੰਜਾਬ ਦੇ ਇਤਿਹਾਸਕ ਚੌਂਕਾਂ ਦੇ ਵਿੱਚ ਇੱਕ ਪਹਿਲ ਕਰਨੀ ਆ ਇਸ ਕਰਕੇ ਆ ਕਿਉਂਕਿ ਇਹ ਜਿਹੜਾ ਗੁਰਦਾਸਪੁਰ ਦੇ ਵਿੱਚ ਚੌਕ ਬਣਾਇਆ ਗਿਆ ਹੈ ਸ਼੍ਰੀ ਸਾਡੇ ਮਾਨਯੋਗ ਸ਼੍ਰੀ ਰਮਨ ਬੈਸ ਜੀ ਚੇਅਰਮੈਨ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਪੰਜਾਬ ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਸ਼੍ਰੀ ਉਮਾ ਸ਼ੰਕਰ ਗੁਪਤਾ ਜੀ ਆਈਐਸ ਉਹਨਾਂ ਦੇ ਸਾਂਝੇ ਯਤਨਾਂ ਦੇ ਨਾਲ ਪੰਜਾਬ ਸਰਕਾਰ ਵੱਲੋਂ ਇਹ ਜਿਹੜਾ ਚੌਕ ਬਣਾਇਆ ਇਹ ਗੁਰਮੁਖੀ ਲਿਪੀ ਦਾ ਗੁਰਮੁਖੀ ਲਿਪੀ ਦੀ ਮਹਾਨਤਾ ਦਾ ਪੰਜਾਬੀ ਭਾਸ਼ਾ ਦੀ ਮਹਾਨਤਾ ਦਾ ਅਧਿਆਪਕ ਦੀ ਮਹਾਨਤਾ ਦਾ ਵਿਦਿਆ ਦੀ ਮਹਾਨਤਾ ਦਾ ਬੇਟੀ ਨੂੰ ਬਚਾਉਣ ਤੇ ਬੇਟੀ ਨੂੰ ਪੜ੍ਹਾਉਣ ਦੀ ਮਹਾਨਤਾ ਦਾ ਪ੍ਰਤੀਕ ਹੈ ਇੱਕ ਸਮੇ ਇਹ ਕਈ ਸੁਨੇਹੇ ਸਾਨੂੰ ਦਿੰਦਾ ਹੈ ਖੂਬਸੂਰਤ ਵੀ ਹੈ ਮੈਂ ਸਮਝਦਾ ਕਿ ਸਾਡੇ ਪੰਜਾਬ ਦੇ ਹਰ ਸ਼ਹਿਰ ਦੇ ਵਿੱਚ ਇਦਾਂ ਦੇ ਚੌਕ ਹੋਣੇ ਚਾਹੀਦੇ ਆ ਜਿਹੜੇ ਇਸ ਗੱਲ ਪ੍ਰਤੀ ਸਾਨੂੰ ਸੁਚੇਤ ਕਰਨ ਕਿ ਵਿਦਿਆ ਨਾਲ ਜੁੜੋ ਆਪਣੀ ਮਾਂ ਬੋਲੀ ਦੇ ਨਾਲ ਜੁੜੋ ਆਪਣੀ ਲਿਪੀ ਦੇ ਨਾਲ ਜੁੜੋ ਉਦੇ ਵਿੱਚ ਮਹਾਨਤਾ ਘਟਣ ਦੇ ਨਾਲ-ਨਾਲ ਮਿਹਨਤ ਕਰਨ ਦੇ ਨਾਲ-ਨਾਲ ਆਪਣੇ ਸਮਾਜ ਨੂੰ ਅਸੀਂ ਵਧੀਆ ਬਣਾਉਣ ਦੇ ਉਪਰਾਲੇ ਕਰੀਏ ਹੋਰ ਨਾ ਪੇਸ਼ਾਵਾਂ ਦੇ ਵਿੱਚ ਸਾਡੀ ਬਹੁਤ ਮਹਾਰਤ ਹੋਵੇ ਪਰ ਜਿਹੜੀ ਆਪਣੀ ਮਾਂ ਬੋਲੀ ਆ ਆਪਣੀ ਪੰਜਾਬ ਦੀ ਜਿਹੜੀ ਰਾਜ ਭਾਸ਼ਾ ਹੈ ਉਹਦੇ ਵਿੱਚ ਅਸੀਂ ਸਭ ਤੋਂ ਵੱਧ ਸਾਡੀ ਮਹਾਰਤ ਤੇ ਉਹਦਾ ਪਹਿਲਾ ਦਰਜਾ ਸਾਡੇ ਜ਼ਿਹਨ ਦੇ ਵਿੱਚ ਵੀ ਹੋਣਾ ਚਾਹੀਦਾ ਸਮਾਜ ਦੇ ਵਿੱਚ ਵੀ ਹੋਣਾ ਚਾਹੀਦਾ ਤੋਂ ਇਹ ਚੌਂਕ ਉਸੇ ਗੱਲ ਦਾ ਇੱਕ ਪ੍ਰਤੀਕ ਹੈ ਔਰਤ ਦੇ ਸਤਕਾਰ ਦਾ ਪ੍ਰਤੀਕ ਹੈ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਜਿਹੜਾ ਲੋਗੋ ਇੱਥੇ ਲਿਖਿਆ ਗਿਆ ਸਲੋਗਨ ਜਿਹੜਾ ਲਿਖਿਆ ਗਿਆ ਉਹ ਇਸ ਗੱਲ ਦਾ ਵੀ ਪ੍ਰਤੀਕ ਹੈ ਕਿ ਔਰਤ ਦੀ ਮਹਾਨਤਾ ਨੂੰ ਸਮਝੀਏ ਉਹਨਾਂ ਨੂੰ ਸਰਕਾਰ ਦਈਏ ਉਹਨਾਂ ਨੂੰ ਪੜ੍ਹਾਈਏ ਵੱਧ ਤੋਂ ਵੱਧ ਤੇ ਸਮਾਜ ਨੂੰ ਵਧੀਆ ਬਣਾਈਏ ਸੋ